DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਮੌਨਸੂਨ ਸੀਜ਼ਨ ਤੋਂ ਪਹਿਲਾਂ ਹੀ ਹਲਕਾ ਸੈਂਟਰਲ ਤੋਂ ਵਿਧਾਇਕ ਅਸ਼ੋਕ ਪ੍ਰਸ਼ਾਰ ਪੱਪੀ ਹੈ ਜਿਹੜੀ ਕਿ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਹਲਕਾ ਸੈਂਟਰਲ ਦੀਆਂ, ਜਿੱਥੇ ਐਮਸੀਐਲ ਦੇ ਕਮਿਸ਼ਨਰ ਸੰਦੀਪ ਰਿਸ਼ੀ ਅਤੇ ਹਲਕਾ ਸੈਂਟਰਲ ਦੇ ਵਿਧਾਇਕ ਅਸ਼ੋਕ ਪ੍ਰਸ਼ਾਰ ਪੱਪੀ ਐਕਟਿਵ ਨਜ਼ਰ ਆ ਰਹੇ, ਕਿਉਂਕਿ ਮੌਨਸੂਨ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਮੌਨਸੂਨ ਦੇ ਦਿਨਾਂ ਦੇ ਵਿੱਚ ਇੱਥੇ ਨਾਲੇ ਦੇ ਕਰਕੇ ਕਾਫੀ ਜ਼ਿਆਦਾ ਇਲਾਕੇ ਦੇ ਵਿੱਚ ਪਾਣੀ ਭਰ ਜਾਂਦਾ ਹੈ, ਜਿਸ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ। ਤਾਂ ਗੱਲਬਾਤ ਕਰ ਲੈਂਦੇ ਹਾਂ। ਪੱਪੀ ਜੀ, ਮੌਨਸੂਨ ਸੀਜ਼ਨ ਤੋਂ ਪਹਿਲਾਂ ਹੀ ਐਕਟਿਵ ਨਜ਼ਰ ਆ ਰਹੇ ਹੋ, ਜਿਸ ਜਗ੍ਹਾ ਉੱਤੇ ਦੌਰਾ ਕੀਤਾ ਜਾ ਰਿਹਾ, ਇੱਥੇ ਬਰਸਾਤਾਂ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੈ ਜਿਹੜਾ ਲੋਕਾਂ ਦਾ ਦੇਖਣ ਨੂੰ ਮਿਲਦਾ ਹੈ।
ਦੇਖੋ, ਤਾਂ ਹੀ ਅੱਜ ਕਮਿਸ਼ਨਰ ਸਾਹਿਬ, ਸਾਰੇ ਮਹਿਕਮੇ ਦੇ ਬੰਦੇ ਜਿੰਨੇ ਆ ਕਾਰਪੋਰੇਸ਼ਨ ਦੇ, ਉਹ ਸਾਰੇ ਅਸੀਂ ਲੱਗ ਕੇ, ਕਿਉਂਕਿ ਲੋਕਾਂ ਨੂੰ ਦਿੱਕਤ ਨਾ ਆਵੇ ਹੌਲੀ ਹੌਲੀ, ਇਸ ਕਰਕੇ ਪਹਿਲਾਂ ਹੀ ਇਸ ਕੰਮ ਨੂੰ ਪੂਰਾ ਕੀਤਾ ਜਾਵੇ, ਕਿਉਂਕਿ ਬਰਸਾਤਾਂ ਦਾ ਪਤਾ ਨਹੀਂ ਕਦੋਂ ਮੌਸਮ ਆ ਜਾਣਾ ਵਾ।
ਹੂੰ ਹੂੰ ਹੂੰ
ਇਸ ਕਰਕੇ ਪਿਛਲੀ ਵਾਰ ਬਹੁਤ ਜ਼ਿਆਦਾ ਤਕਲੀਫ ਝੱਲਣੀ ਪਈ ਸੀ, ਐਤਕੀ ਕੋਸ਼ਿਸ਼ ਆ ਵੀ ਕਿਸੇ ਬੰਦੇ ਨੂੰ ਤਕਲੀਫ ਨਾ ਹੋਵੇ।
ਹੁਣ ਤੱਕ ਕਿੱਥੇ ਘੁੰਮ ਰਹੇ ਹੋ, ਉੱਥੇ ਕੀ ਖਾਮੀਆਂ ਕੀ ਪਾਈਆਂ ਗਈਆਂ ਨੇ ਇਸ ਇਲਾਕੇ ਦੇ ਵਿੱਚ?
ਕਮੀਆਂ ਕੁਛ ਨਹੀਂ ਗੀਆਂ, ਥੋੜ੍ਹਾ ਜਿਹਾ ਗਰਮੀ ਕਰਕੇ ਆ, ਥੋੜ੍ਹਾ ਜਿਹਾ ਸਟਾਫ ਦਾ ਵੀ ਕਮੀ ਸੀਗੀ, ਇਸ ਕਰਕੇ ਜਿਹੜਾ ਵਾ ਲੋਕਾਂ ਦੇ ਕੰਮਾਂ ਨੂੰ ਪੁੱਛ ਕੇ ਲੋਕਾਂ ਨੂੰ ਵੀ ਕਿਵੇਂ ਕਮੀ ਆ ਉਹ ਦੂਰ ਕਰ ਰਹੇ ਆ।
ਹੂੰ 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 ਹੁਣ ਤੱਕ ਕੋਈ ਕਮੀ ਦੇਖਣ ਨੂੰ ਮਿਲੀ ਇੱਥੇ ਵੈਸੇ ਜੇ ਤੁਸੀਂ?
ਹਾਂਜੀ, ਕਮੀ ਕੋਈ ਨਹੀਂ, ਉਹ ਜਿਹੜੀ ਕੋਈ ਕਮੀ ਛੋਟੀ ਮੋਟੀਆਂ ਹੈਗੀਆਂ ਉਹ ਕਮਿਸ਼ਨਰ ਸਾਹਿਬ ਨੇ ਕਹਿਤਾ ਸਾਰਿਆਂ ਨੂੰ, ਉਹ ਕਮੀਆਂ ਦੂਰ ਕਰ ਦੇਣੀਆਂ ਨੇ, ਕੋਈ ਗੱਲ ਨਹੀਂ।
ਪੱਪੀ ਜੀ, ਦੌਰੇ ਹਰ ਵਾਰ ਕੀਤੇ ਜਾਂਦੇ ਨੇ, ਦੇਖਭਾਲ ਵੀ ਕੀਤੀ ਜਾਂਦੀ, ਫਿਰ ਵੀ ਜਦੋਂ ਬਰਸਾਤਾਂ ਆਉਂਦੀਆਂ ਨੇ ਹਾਲਾਤ ਉੱਦਾਂ ਦੇ ਉੱਦਾਂ ਹੀ ਰਹਿੰਦੇ ਨੇ ਜਿੱਦਾਂ ਪਹਿਲਾਂ ਸੀ।
ਦੇਖੋ, ਕਈ ਕਈ ਜਗ੍ਹਾ ਤੇ ਕੋਈ ਸੌ ਸੌ ਪਰਸੈਂਟ ਕਦੇ ਬੰਦਾ ਪਾਸ ਨਹੀਂ ਹੁੰਦਾ ਕਿਸੇ ਕੰਮ ਚੋਂ, ਕਿਤੇ ਇੱਕ ਅੱਧਾ ਪੈਸਾ ਕੋਈ ਕਮੀ ਰਹਿ ਕੇ ਕੋਈ ਹੋ ਜਾਵੇ ਹੋ ਜਾਵੇ। ਆਪਣੇ ਵੱਲੋਂ ਕੋਈ ਸਾਡੀ ਨੀਅਤ ਤੇ ਨੀਤੀ 'ਚ ਫਰਕ ਨਹੀਂਗਾ, ਨੀਅਤ ਨਾਲ ਕੰਮ ਕਰਦੇ ਆ, ਨੀਤੀ ਬਣਾ ਕੇ ਕਰਦੇ ਆ।
ਕੀ ਲੱਗਦਾ ਇਸ ਵਾਰੀ ਮੌਨਸੂਨ ਸੈਸ਼ਨ ਦੇ ਵਿੱਚ ਲੋਕਾਂ ਨੂੰ ਕੋਈ ਦਿੱਕਤ ਨਹੀਂ ਆਵੇਗੀ ਪਾਣੀ?
ਨਹੀਂ, ਐਤਕੀ ਨਹੀਂ ਆਊਗੀ, ਲੱਗੇ ਹੋਏ ਆ ਇਸ ਕੰਮ ਲਈ।
ਸੰਦੀਪ ਰਿਸ਼ੀ ਜੀ ਵੀ ਇੱਥੇ ਮੌਜੂਦ ਨੇ। ਸਰ, ਵਿਜ਼ਿਟ ਕਰ ਰਹੇ ਹੋ ਇੱਥੇ, ਅਹ ਕਿੱਦਾਂ ਦੀਆਂ ਜਿਹੜੀਆਂ ਦੇਖੀਆਂ ਨੇ ਖਾਮੀਆਂ ਜਿਹੜੀਆਂ ਕਿੱਥੇ ਦੇਖਣ ਨੂੰ ਮਿਲੀਆਂ ਨੇ?
ਬਿਲਕੁਲ, ਇੱਕ ਤੇ ਦੇਖੋ ਸਪੀਡ ਆਫ ਵਰਕ ਜਿਹੜਾ ਉਹਦੇ ਬਾਰੇ MLA ਸਾਹਿਬ ਦਾ ਕੰਸਰਨ ਕੰਸਰਨ ਸੀ। ਅੱਜ ਸ- ਇੱਥੇ ਸਾਰੇ ਆਫੀਸਰ ਵੀ ਗਏ ਨੇ ਔਰ ਠੇਕੇਦਾਰ ਵੀ ਸੱਦੇ ਹੋਏ ਨੇ। ਇਹਨੂੰ ਫਾਸਟ ਕਰਕੇ ਕੰਮ ਨੂੰ ਫਿਨਿਸ਼ ਕਰਨਾ ਫਿਨਿਸ਼ ਕਰਾਂਗੇ। ਕੁਝ ਬੜੀਆਂ ਪ੍ਰੋਬਲਮ ਸੀ ਲੈਵਲ ਨਾਲ ਦੀਆਂ ਗਲੀਆਂ ਦੇ ਲੋ ਆ, ਉੱਥੇ ਇਮੀਡੀਏਟਲੀ ਪਾਈਪਸ ਪਾ ਕੇ ਪਾਣੀ ਜਿਹੜਾ ਉਹ ਨਾਲੇ 'ਚ ਪਾਉਣ ਲਈ ਕਿਹਾ, ਤਾਂ ਕਿ ਆਉਣ ਵਾਲੀ ਬਰਸਾਤ ਦੇ ਵਿੱਚ ਇਹਨਾਂ ਜਿਹੜੀ ਬਹੁਤ ਲੋ ਲਾਈਂਗ ਏਰੀਆ ਉਹਨਾਂ ਨੂੰ ਡੁੱਬ ਨਾ ਸਕਣ, ਉਹਨੂੰ ਬਚਾਇਆ ਜਾ ਸਕੇ।
ਸੰਦੀਪ ਜੀ, ਸਰਕਾਰਾਂ ਵੱਲੋਂ ਜਾਂ ਪ੍ਰਸ਼ਾਸਨ ਦੇ ਵੱਲੋਂ ਦਾਅਵੇ ਕੀਤੇ ਜਾਂਦੇ ਨੇ, ਵਾਅਦੇ ਕੀਤੇ ਜਾਂਦੇ ਨੇ, ਪਰ ਜਦੋਂ ਮੌਨਸੂਨ ਆਉਂਦਾ ਉਹ ਦਾਅਵੇ ਤੇ ਵਾਅਦੇ ਉੱਥੇ ਧਰੇ ਦੇ ਧਰੇ ਰਹਿ ਜਾਂਦੇ ਨੇ।
ਦੇਖੋ, ਕਈ ਵਾਰੀ ਕਪੈਸਿਟੀ ਜਿਹੜੀ ਸਾਡੀ ਕਪੈਸਿਟੀ ਹੁੰਦੀ ਹੈ ਉਹਦੇ ਨਾਲੋਂ ਵੱਧ ਬਾਰਿਸ਼ ਹੋ ਜਾਂਦੀ, ਉਦੋਂ ਕਈ ਵਾਰੀ ਚੀਜ਼ਾਂ ਜਿਹੜੀਆਂ ਉਹ ਸਾਡੇ ਕੋਲੋਂ ਨਹੀਂ ਮੈਨੇਜ ਹੋ ਸਕਦੀਆਂ, ਬਟ ਸਟਿਲ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨੇ ਸਾਡੇ ਰਿਸੋਰਸਸ ਔਰ ਜਿੰਨੀ ਸਾਡੇ ਕੋਲ ਕਪੈਸਿਟੀ ਹੈ ਉਹਦੇ ਅਨੁਸਾਰ ਅਸੀਂ ਬੈਸਟ ਮੈਨੇਜ ਕਰ ਸਕੀਏ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਇਲਾਕੇ ਨੇ ਜਿਹੜੇ ਤੁਹਾਡੀ ਨਿਗਾਹ ਦੇ ਵਿੱਚ ਹੈ ਜਿੱਥੇ ਮੌਨਸੂਨ ਦੇ ਵਿੱਚ ਜਿਹੜੇ ਕਿ ਪਾਣੀ ਦੇ ਨਾਲ ਨੁਕਸਾਨੇ ਜਾਂਦੇ ਨੇ?
ਬਿਲਕੁਲ, ਜਿਹੜੇ ਬੁੱਢਾ ਨਾਲਾ ਦਰ- ਦਰਿਆ, ਜਿਹੜਾ ਬੁੱਢਾ ਦਰਿਆ ਹੈ, ਇਹਦੇ ਆ- ਆਲੇ ਦੁਆਲੇ ਜਿੰਨੇ ਵੀ ਸਾਡੀ ਕੌਂਸਟੀਚੁਐਂਸੀਆਂ, ਤਿੰਨ ਕੌ- ਤਿੰਨ ਕੌਂਸਟੀਚੁਐਂਸੀਆਂ ਪੈਂਦੀਆਂ, ਤਿੰਨਾਂ ਦੇ ਵਿੱਚ ਹੀ ਇਹ ਸਾਰਾ ਜਿਹੜਾ ਕੰਮ ਕੀਤਾ ਜਾਵੇਗਾ।
ਦਰਿਆਈ ਜਿਹੜੀ ਸਫਾਈ ਦਾ ਕੰਮ ਹੈ ਸ਼ੁਰੂ ਕਰ ਦਿੱਤਾ ਗਿਆ ਕਿ ਹਜੇ ਪੈਂਡਿੰਗ ਹੈ?
ਬੁੱਢਾ ਦਰਿਆ ਦਾ ਕੰਮ ਚੱਲ ਰਿਹਾ, ਰੀਜੂਵਨੇਸ਼ਨ ਦਾ ਕੰਮ, ਛੇ ਐਸਟੀਪੀ ਬਣ ਚੁੱਕੀ ਹੈ, ਦੋ ਈਟੀਪੀ ਬਣ ਚੁੱਕੇ ਨੇ ਔਰ ਨਾਲ ਨਾਲ ਸੜਕ ਦਾ ਕੰਮ ਵੀ ਚੱਲ ਰਿਹਾ, ਸੋ ਸਾਰਾ ਕੰਮ ਚੱਲ ਰਿਹਾ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਨਾਲ ਨਾਲ ਜਿਹੜਾ ਕਿ ਕੰਮਕਾਜ ਉਹ ਚੱਲਦਾ ਪਿਆ ਸਫਾਈ ਅਭਿਆਨ ਬੁੱਢੇ ਨਾਲੇ ਦਾ। ਤਾਂ ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਐਮਸੀਐਲ ਦੇ ਕਮਿਸ਼ਨਰ ਸੰਦੀਪ ਰਿਸ਼ੀ ਅਤੇ ਹਲਕਾ ਸੈਂਟਰਲ ਤੋਂ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਤੇ ਤਮਾਮ ਕਾਰਪੋਰੇਸ਼ਨ ਦੇ ਆਲਾ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ। ਤਾਂ ਗੱਲਬਾਤ ਕੀਤੀ ਜਾ ਰਹੀ ਹੈ, ਜਾਇਜ਼ਾ ਲਿਆ ਜਾ ਰਿਹਾ ਨਾਲੇ ਦੇ ਉੱਤੇ ਉੱਤੇ। ਹਾਲਾਂਕਿ ਇਸ ਜਗ੍ਹਾ ਦੇ ਉੱਤੋਂ ਨਾਲੇ ਨੂੰ ਪੂਰੀ ਤਰ੍ਹਾਂ ਨਾਲ ਢੱਕ ਦਿੱਤਾ ਗਿਆ, ਪਰ ਜੇਕਰ ਗੱਲ ਕਰੀਏ ਤਾਂ ਇਸ ਇਲਾਕੇ ਦੇ ਵਿੱਚ ਲੋਕਾਂ ਨੂੰ ਬਰਸਾਤਾਂ ਦੇ ਦਿਨਾਂ ਦੇ ਵਿੱਚ ਕਾਫੀ ਜਾਣੀ ਕਾਫੀ ਜ਼ਿਆਦੀਆਂ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈਂਦਾ। ਤਾਂ ਜਿਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆ ਪਹਿਲਾਂ ਹੀ ਪ੍ਰਸ਼ਾਸਨ ਅਤੇ ਵਿਧਾਇਕ ਦੇ ਵੱਲੋਂ ਜਿਹੜੀਆਂ ਤਿਆਰੀਆਂ ਨੇ ਉਹ ਕੀਤੀਆਂ ਜਾ ਰਹੀਆਂ। ਪਰ ਦੇਖਣਾ ਇਹ ਹੋਵੇਗਾ ਕਿ ਜਦੋਂ ਹੁਣ ਬਰਸਾਤਾਂ ਦਾ ਮੌਸਮ ਸ਼ੁਰੂ ਹੋਏਗਾ, ਮੌਨਸੂਨ ਸੀਜ਼ਨ ਸ਼ੁਰੂ ਹੋਏਗਾ, ਉਦੋਂ ਇੱਥੇ ਤਸਵੀਰ ਹੈ ਜਿਹੜੀ ਕਿ ਉਹ ਕੀ ਨਿਕਲ ਕੇ ਸਾਹਮਣੇ ਆਏਗੀ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।